ਵੱਡੀ ਖਬਰ ਜਿਹੜੀ ਹੁਸ਼ਿਆਰਪੁਰ ਤੋਂ ਦੇਖਣ ਨੂੰ ਮਿਲੀ ਆ, ਜਿੱਥੇ ਬਸਪਾ ਦੇ ਵੱਲੋਂ ਬਸਪਾ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ। ਦਰਅਸਲ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਜਿਹੜਾ ਕੋਟਾ ਸਿਸਟਮ ਦੇ ਤਹਿਤ ਸਾਲ ਦੇ ਵਿੱਚ ਪਹਿਲਾਂ ਦੋ ਕੁਆਂਟਲ ਚਾਲੀ ਕਿੱਲੋ ਕਣਕ ਮਿਲਦੀ ਸੀ, ਪਰ ਹੁਣ ਪੰਜਾਬ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਆੜ ਦੇ ਵਿੱਚੋਂ ਕਣਕ ਨਹੀਂ ਦੇ ਰਹੀ, ਜਿਹਦੇ ਚੱਲਦਿਆਂ ਗਰੀਬ ਲੋਕਾਂ ਦੇ ਵੱਲੋਂ ਬਸਪਾ ਪਾਰਟੀ ਦਾ ਬਸਪਾ ਪਾਰਟੀ ਨੇ ਗਰੀਬ ਲੋਕਾਂ ਦਾ ਸਮਰਥਨ ਕੀਤਾ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਕਹਿਣਾ ਕਿ ਜਲਦ ਤੋਂ ਜਲਦ ਸਰਕਾਰ ਵਾਲੀ ਪੰਜਾਬ ਸਰਕਾਰ ਉਹ ਗਰੀਬ ਲੋਕਾਂ ਨੂੰ ਕਣਕ ਦੇਵੇ, ਨਹੀਂ ਸਾਡੇ ਵੱਲੋਂ ਕੋਈ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ।
ਕਮਾਲਪੁਰ ਚੌਂਕ ਆ ਜੀ ਅਸੀਂ, ਇਹ ਦਿਨੇਸ਼ ਪੱਪੂ ਜੀ ਸਾਡੇ ਵੱਡੇ ਵੀਰ, ਇਹਨਾਂ ਦੀ ਅਗਵਾਈ ਦੇ ਵਿੱਚ ਜਿਵੇਂ ਸਾਨੂੰ ਪਾਰਟੀ ਹੁਕਮ ਲਾਉਂਦੀ ਆ, ਵਰਕਰ ਸਾਡੇ ਹੁਕਮ ਲਾਉਂਦੇ ਆ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਜਿਹੜੀ ਕਣਕ ਆ, ਔਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਵੀ ਸਮਝਾਉਂਦੇ ਆ ਰਹੇ ਹਾਂ ਵੀ ਜਿਹੜੀ ਕਣਕ ਆ ਲੋਕਾਂ ਦਾ ਹੱਕ ਆ, ਇਹ ਕਿਸੇ ਸਰਕਾਰ ਦੀ ਸਕੀਮ ਨਹੀਂ, ਜਦ ਕਿ ਸ਼ੁਰੂ ਤੋਂ ਸਰਕਾਰਾਂ ਇਹਨੂੰ ਸਕੀਮ ਦੇ ਨਾਲ ਲੈ ਕੇ ਲੋਕਾਂ ਨੂੰ ਵਰਤਦੀਆਂ ਰਹੀਆਂ। ਲੋਕ ਵਿਚਾਰੇ ਭੋਲੇ ਭਾਲੇ ਨੇ ਔਰ ਰਾਜਨੀਤੀ ਵਿੱਚ ਪੈਸੇ ਦੇ ਦਮ ਤੇ ਲੋਕ ਅੱਗੇ ਆ ਰਹੇ ਨੇ। ਆ ਜਿਹੜਾ ਵਿਧਾਇਕ ਜਿੱਤਿਆ, ਇਹ ਵੀ ਤੁਹਾਨੂੰ ਪਤਾ, ਜਿਹੜੀ ਪਾਰਟੀ ਦੇਖਦਾ ਉਧਰ ਨੂੰ ਹੋ ਜਾਂਦਾ ਆ, ਔਰ ਲੋਕ ਭੋਲੇ ਨੇ, ਲੋਕ ਠੱਗੇ ਜਾਂਦੇ ਨੇ। ਕਦੀ ਸੰਵਿਧਾਨ ਦੇ ਨਾਂ ਤੇ ਸੰਵਿਧਾਨ ਦੇ ਉੱਪਰ ਤਲਵਾਰ ਰੱਖ ਕੇ ਚੰਨੀ ਵਰਗੇ ਕਾਂਗਰਸ ਦੇ ਵਿਧਾਇਕ, ਜਿਹੜੀ ਅੱਜ ਕਾਂਗਰਸ ਆਪੋਜੀਸ਼ਨ ਦੇ ਵਿੱਚ ਬੈਠੀ ਜਿਹਨੂੰ ਬੋਲਣਾ ਚਾਹੀਦਾ, ਨਾ ਤਾਂ ਉਹ ਸੰਵਿਧਾਨ ਨਾਲ ਜਦੋਂ ਛੇੜਖਾਨੀ ਹੋਈ ਆ ਉਸ ਮੁੱਦੇ ਤੇ ਬੋਲੀ ਆ ਕਾਂਗਰਸ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਕਣਕ ਦਾ ਮੁੱਦਾ ਆ ਵੀ ਜਿਹੜੀ ਕਣਕ ਆ ਲੋਕਾਂ ਨੂੰ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇ। ਉਹਦਾ ਕਾਰਨ ਇਹ ਆ ਵੀ ਸਾਡੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਕਣਕ ਆ ਕਿ ਉਹਦੀ ਜਿਹੜੀ ਸਿਕਿਉਰਿਟੀ ਆ ਉਹਦੇ ਉੱਪਰ ਕਰੋੜਾਂ ਅਰਬਾਂ ਦਾ ਖਰਚਾ ਆਉਂਦਾ, ਔਰ ਜਦੋਂ ਉਹ ਕਣਕ ਦੋ ਤਿੰਨ ਸਾਲ ਤੱਕ ਸਟੋਰਾਂ ਦੇ ਵਿੱਚ ਰਹਿੰਦੀ ਆ, ਉਸ ਦੇ ਬਾਵਜੂਦ ਵੀ ਖਰਾਬ ਹੋ ਜਾਂਦੀ, ਉਹਨੂੰ ਸਮੁੰਦਰਾਂ ਦੇ ਵਿੱਚ ਸੁੱਟਣਾ ਪੈਂਦਾ ਆ। ਇਹ ਮੈਂ ਨਹੀਂ ਕਹਿੰਦਾ, ਮਾਨਯੋਗ ਸਾਡੇ ਸੁਪਰੀਮ ਕੋਰਟ ਨੇ ਵੀ ਇਹ ਦਾਅਵਾ ਕੀਤਾ ਆ। ਪਰ ਉਹਦੇ ਬਾਵਜੂਦ ਲੋਕਾਂ ਨੂੰ ਜਾਣਕਾਰੀ ਨਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਸਕੀਮ ਦੇ ਜ਼ਰੀਏ ਔਰ ਲਾਈਨਾਂ ਦੇ ਵਿੱਚ ਪਿੰਡਾਂ ਵਿੱਚ ਸਰਪੰਚਾਂ ਨੇ, ਮਹੱਲਿਆਂ ਦੇ ਵਿੱਚ ਡੀਪੂ ਹੋਲਡਰਾਂ ਨੇ ਔਰ ਐਮਸੀਆਂ ਨੇ, ਇਹਨਾਂ ਨੇ ਲੋਕਾਂ ਨੂੰ ਲਾਈਨਾਂ 'ਚ ਖੜੇ ਕੀਤਾ, ਔਰ ਲੋਕ ਵੀ ਇਸ ਗੱਲ ਤੋਂ ਸੁਚੇਤ ਹੋ ਜਾਣ। ਅਸੀਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਕਿ ਲੋਕ ਨੀਲੇ ਝੰਡੇ ਥੱਲੇ ਆਉਣ। ਲੋਕਾਂ ਨੂੰ ਚਾਹੀਦਾ ਜਿਹੜੀ ਕਣਕ ਆ ਉਹ ਉਹਨਾਂ ਦਾ ਹੱਕ ਆ, ਉਹ ਜਿਹੜੀ ਪਰਚੀ ਉਹਨਾਂ ਨੇ ਕਟਾਈ ਆ ਉਹਨਾਂ ਦੇ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇਗੀ।
ਅੱਜ ਪੁਤਲਾ ਕਿਹੜਾ ਦਾ ਫੂਕਿਆ ਗਿਆ ਜੀ?
ਇਹ ਭਗਵੰਤ ਮਾਨ ਜਿਹੜਾ ਸਭ ਤੋਂ ਝੂਠਾ, ਮੈਂ ਸਮਝਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਝੂਠਾ ਕੋਈ ਮੁੱਖ ਮੰਤਰੀ ਪਾਇਆ ਗਿਆ, ਜਿਹਨੂੰ ਮੈਂ ਕਹਿ ਸਕਦਾ ਕਿ ਨਕਲੀ ਆ, ਉਹ ਹੈ ਭਗਵੰਤ ਮਾਨ, ਜਿਹਨੇ ਜੋ ਦਾਅਵਾ ਕੀਤਾ ਸੀ ਬਿਲਕੁਲ ਉਹਦੇ ਉਲਟ ਚੱਲਿਆ। ਔਰ ਕਿੱਡੀ ਹੈਰਾਨੀ ਦੀ ਗੱਲ ਆ, ਜਿਹੜੀ ਪਾਰਟੀ ਇਹ ਕਹਿ ਕੇ ਅੱਗੇ ਆਈ ਸੀ ਕਿ ਬਦਲਾਅ ਚਾਹੀਦਾ, ਸਭ ਤੋਂ ਵੱਧ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਅੱਗੇ ਲਿਆ ਕੇ ਐਮਐਲਏ ਐਮਪੀ ਦੀਆਂ ਟਿਕਟਾਂ ਦਿੱਤੀਆਂ ਔਰ ਨੁਮਾਇੰਦਗੀ ਕਰਾਈ। ਔਰ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਲੋਕ ਕਾਂਗਰਸ ਦੇ ਵਿੱਚ ਰਾਜ ਸੱਤਾ ਦਾ ਆਨੰਦ ਮਾਣ ਰਹੇ ਸੀਗੇ, ਉਹੀ ਲੋਕ ਅੱਜ ਸਰਕਾਰ ਦੇ ਆਨੰਦ ਮਾਣ ਰਹੇ। ਦੱਸੋ ਇਹ ਕਿਹੜਾ ਬਦਲਾਅ ਹੋਇਆ?
ਮੰਗ ਇਹੀ ਹੈ ਕਿ ਲੋਕਾਂ ਨੂੰ ਜਿਹੜੀ ਕਣਕ ਆ ਉਹ ਘਰ ਤੱਕ ਪਹੁੰਚ ਪਹੁੰਚਣ ਦਾ ਪ੍ਰਬੰਧ ਸਰਕਾਰ ਕਰੇ ਔਰ ਚਿੱਟੇ ਨੂੰ ਖਤਮ ਕਰਨ ਦੇ ਪ੍ਰਬੰਧ ਕੀਤੇ। ਜਿਹੜਾ ਲਾ ਐਂਡ ਆਰਡਰ ਹੈਗਾ ਆ, ਉਹ ਲੋਕਾਂ ਨੂੰ ਦਹਿਸ਼ਤ ਦਾ ਮਾਹੌਲ ਨਾ ਬਣਾ ਕੇ ਉਹਨੂੰ ਸਹੀ ਮਾਇਨੇ ਦੇ ਵਿੱਚ ਪੁਲਿਸ ਵੀ ਆਪਣਾ ਕੰਮ ਕਰੇ।
ਅ, ਭਾਜੀ ਕੀ ਨਾਮ ਹੈ ਤੇ ਅੱਜ ਦਾ ਕੀ ਪ੍ਰੋਗਰਾਮ ਸੀ, ਕਿਹੜੀ ਜਗ੍ਹਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਬਿੱਟਾ, ਬਹੁਜਨ ਸਮਾਜ ਪਾਰਟੀ ਵਰਕਰ, ਪਿੰਡ ਮੇਰਾ ਹਰਦੋ ਖਾਨਪੁਰ।
ਜੀ, ਅੱਜ ਕਿਹੜੀ ਜਗ੍ਹਾ ਸੀਗਾ ਤੇ ਕੀ ਪ੍ਰੋਗਰਾਮ ਲਿਖਿਆ ਗਿਆ ਜੀ?
ਅੱਜ ਸਾਡੇ ਵੱਡੇ ਵੀਰ ਦਿਨੇਸ਼ ਕੁਮਾਰ ਪੱਪੂ ਜੀ ਦੀ ਅਗਵਾਈ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਨੇ ਦੋ ਰੁਪਏ ਕਿਲੋ ਕਣਕ ਮਿਲਦੀ ਸੀ ਪਿੰਡਾਂ ਦੇ ਵਿੱਚ, ਇਹਨੇ ਪਿਛਲੇ ਅਠਾਰਾਂ ਮਹੀਨੇ ਤੋਂ ਇਹ ਕਣਕ ਬੰਦ ਕੀਤੀ ਹੋਈ ਆ, ਜਿਸ ਨਾਲ ਗਰੀਬ ਲੋਕ ਪਿੰਡਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਕ- ਕਰਦੇ ਪਏ ਆ। ਔਰ ਸਾਡੀ ਇਹੀ ਮੰਗ ਆ ਕਿ ਭਗਵੰਤ ਮਾਨ ਸਰਕਾਰ ਜਿਹੜੀ ਦੋ ਰੁਪਏ ਕਿਲੋ ਵਾਲੀ ਕਣਕ ਸੀ, ਉਹਨੂੰ ਤੁ- ਤੁਰੰਤ ਚਾਲੂ ਕੀਤਾ ਜਾਵੇ।
ਤੇ ਇਹ ਪ- ਪ੍ਰਦਰਸ਼ਨ ਜਿਹੜਾ ਸੀਗਾ ਇਹ ਕਿਹੜੀ ਜਗ੍ਹਾ ਹੋਇਆ ਔਰ ਅ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਹੁਸ਼ਿਆਰਪੁਰ ਦੇ ਵਿੱਚ ਕਮਾਲਪੁਰ ਦੇ ਚੌਂਕ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਔਰ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਸੁੱਤੀ ਹੋਈ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਆ ਕਿ ਲੋਕਾਂ ਦੀ ਆਹ ਸਮੱਸਿਆ ਆ, ਉਹਨਾਂ ਨੂੰ ਹੱਲ ਕੀਤਾ ਜਾਵੇ।
ਕੋਈ ਬੀਬੀਆਂ ਨੇ ਪੋਸਟਰ ਨਸ਼ਿਆਂ ਨੂੰ ਲੈ ਕੇ ਵੀ ਫੜੇ ਹੋਏ ਸਨ, ਉਹਦੇ ਬਾਰੇ ਕੀ ਸੀਗਾ ਤੇ ਕੀ ਕਹਿਣਾ ਚਾਹੋਗੇ?
ਜਿਹੜਾ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੇ ਸਾਨੂੰ ਸੱਤਾ ਵਿੱਚ ਆਉਣ ਦਾ ਮੌਕਾ ਮਿਲੇ ਤਾਂ ਪੰਜਾਬ ਦੇ ਵਿੱਚ ਅਸੀਂ ਤਿੰਨ ਮਹੀਨੇ 'ਚ ਨਸ਼ਾ ਖਤਮ ਕਰਾਂਗੇ, ਪਰ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਦੁੱਗਣਾ ਨ- ਨਸ਼ਾ ਵਿਕ ਰਿਹਾ ਆ। ਉਹ ਹਰ ਰੋਜ਼ ਬੱਚੇ ਮਰ ਰਹੇ ਆ, ਉਹ ਘਰਾਂ ਦੇ ਘਰ ਖਾਲੀ ਹੋ ਰਹੇ ਆ। ਨਸ਼ਾ ਪ- ਪੰਜਾਬ ਦੇ ਵਿੱਚ ਤਿੱਗਣੇ ਤੋਂ ਵ- ਵਧਿਆ ਹੀ ਆ।
ਸਰਕਾਰ ਤੋਂ ਕੀ ਮੰਗ?
ਸਰਕਾਰ ਤੋਂ ਇਹ ਮੰਗਿਆ ਕਿ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਗਰੀਬਾਂ ਨਾਲ, ਜਿਹੜੀ ਕਰਪਸ਼ਨ ਸੀਗੀ, ਨ- ਨਸ਼ਾ ਬੰਦ ਕਰੇ, ਬੇਰੁਜ਼ਗਾਰੀ ਨੂੰ ਜਿਹੜੀ ਠੱਲ ਪਾਈ ਜਾਵੇ।
ਹਾਲਾਂਕਿ ਬਸਪਾ ਦੇ ਵੱਲੋਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਵੱਡਾ ਅੰਦੋਲਨ ਕਰਨ ਦੀ। ਹੁਣ ਦੇਖਣਾ ਹੋਵੇਗਾ ਸਰਕਾਰ ਦੇ ਵੱਲੋਂ ਜਿਹੜੀ ਕਣਕ ਆ, ਪੰਜਾਬ ਸਰਕਾਰ ਜਿਹੜੀ ਕੇਂਦਰ ਸਰਕਾਰ ਆ ਪੰਜਾਬ ਨੂੰ ਭੇਜਦੀ ਆ, ਪੰਜਾਬ ਸਰਕਾਰ ਦੇ ਵੱਲੋਂ ਜੇਕਰ ਬਾਕੀ ਹੁਸ਼ਿਆਰਪੁਰ ਦੇ ਵਿੱਚ ਮੁਸ਼ਕਲ ਦਿੱਕਤ ਆਉਂਦੀ ਆ ਤਾਂ ਸਰਕਾਰ ਕਦੋਂ ਤੱਕ ਇਸ ਦਾ ਹੱਲ ਕਰਦੀ ਆ ਤੇ ਲੋਕਾਂ ਨੂੰ ਜਿਹੜੀ ਕਣਕ ਆ ਉਹ ਮਿਲਦੀ ਆ।